ਕਾਮ ਕ੍ਰੋਧ ਲੋਭ ਝੂਠ ਨਿੰਦਾ ਪਰ ਕਾਮ ਕ੍ਰੋਧ ਲੋਭ ਝੂਠ ਨਿੰਦਾ ਇਨ ਤੇ ਆਪ ਛਡਾਵੋ ਇਹ ਵੀੰਦਨ ਤੇ ਨ ਕੋਡਾਰੋ ਆਤਮਣ ਨੇ ਕਿਟ ਬੁਲਾਵੋ ਤਰਗੀ ਮੰਗੜਾ ਮਹਾਰਾਜ ਤੋਂ ਮਾਰਾ ਕਿਰਪਾ ਸਰ ਆਪ ਕੋ ਆਪਣਾ ਨਾਮ ਜਪਾਓ नम जो बो नानक की बेनती हरव नानक की बेनती हर व नाम जा नाम जा नम प कम करो नो झूठ निंद कम करो नो झूठ निंद कम करो कम करो नू इन ते बि छॾा इन ते बि छॾा ਐਸੇ ਜਦੋਂ ਕਿਸੇ ਨੂੰ ਆਪਣਾ ਆਪਣਾ ਚੇਤਾ ਹੁੰਦਾ ਉਦੋਂ ਕੀ ਹੁੰਦਾ ਅੱਖਾਂ ਨੀਵੀਆਂ ਜਿਹਦੇ ਸਾਹਮਣੇ ਪਤਾ ਹੋਵੇ ਬੰਦਾ ਮੇਰੀਆਂ ਸਾਹਮਣੇ ਪਤੂਦਾ ਜਾਂਦਾ ਉਹਦੇ ਸਾਹਮਣੇ ਅੱਖਾਂ ਗੁਰੂ ਰੱਬ ਦੇ ਅੱਖਾਂ ਖੁੱਲਣੀਆਂ ਨਹੀਂ ਪੈਣੀਆਂ ਆਪੇ ਬੰਦ ਹੋ ਜਾਂਦੀਆਂ ਕਹੋ ਗਾਮ ਕਰੋ ਦਿਲੋ ਵਿੱਚ ਹੋਠ ਨਿੰਦਾ ਗਾਮ ਕਰੋ ਦਿਲੋ ਵਿੱਚ ਹੋਠ ਨਿੰਦਾ آپ ست نام سری پیتر تین کوٹارو اپن بلاو بھائی جو حضور نے امر دستیا

ਸੇਵ ਹੀ ਹੈ ਅਨ ਸਹ ਸਪਾਏ ਗੁਰੂ ਅੰਗਦ ਸਾਹਿਬ ਜੀ ਦਰਸ਼ਨ ਪਰਸੇ ਗੁਰੂ ਕੇ ਜਨਮ ਮਰਨ ਪਹਿਲਾਂ ਅਸੀਂ ਵੀ ਸੋ ਪੌਟ ਅਲਗ ਹੋਰ ਸੇਵੀ ਪੜਦੇ ਰਹੇ ਜਦੋਂ ਤੁਸੀਂ ਸੰਤਿਆ ਲਾਉਂਗੇ ਫਿਰ ਪਤਾ ਲੱਗਦਾ ਸੋ ਨਹੀਂ ਉੱਥੇ ਲਿਖਿਆ ਹੋਇਆ ਉੱਥੇ ਸੋ ਪੌ ਸੋ ਦੋ ਅੰਕੜਾ ਵੀ ਨਹੀਂ ਇੱਕ ਅੰਕੜਾ ਸੋ ਪੌ ਟਲ ਗੁਰ ਸੇਵੀ ਐ ਪੜੋ ਸੋ ਪੌ ਟਲ ਗੁਰ ਸੇਵੀ ਅਨਸ ਸਹਿਜ ਸੁਭਾਏ ਵੇਰ ਸੁਣ ਪਰ ਸੇ ਗੁਰੂ ਕਹਿ ਜਨਮ ਮਰਨ ਦੁਖ ਦਾ ਮਲ ਜਨਮ ਜਨਮ ਦੀ ਕੱਟੀ ਐ ਮਲ ਜਨਮ ਜਨਮ ਦੀ ਕੱਟੀ ਐ ਮਲ ਜਨਮ ਜਨਮ ਦੀ ਕੱਟੀ ਐ ਮਲ ਜਨਮ

ਮਾਇਕ ਦੇ ਦੋਤੇ ਦਿੱਤੇ ਜੇ ਪਾਦ ਜਾ ਮਲ ਜਨਮ ਜਨਮ ਦੀ ਕੱਤੇ ਮਲ ਜਨਮ ਜਨਮ ਦੀ ਕੱਤੀ ਐ ਮਲ ਜਨਮ ਜਨਮ ਦੀ ਮਲ ਜਨਮ ਜਨਮ ਦੀ ਕੱਤੀ ਆਕੋ ਸਤਨਾਮ ਸ੍ਰੀ ਗੁਰੂ ਅੰਗਦ ਦੇ ਮਹਾਰਾਜੇ ਭਾਈ ਯੋਧ ਨੂੰ ਆਮ ਬੰਦੇ ਤੋਂ ਦੇਵਤਾ ਕਰਦਾ ਜੋਦ ਰਸੋਈਆ ਦੇਵਤਾ ਫਿਰ ਕੀ ਬਣ ਗਿਆ ਭਾਈ ਯੋਧ ਸਚਿਹਾਰ ਉਹਦਾ ਨਾਮ ਪੈ ਗਿਆ ਸਚਿਹਾਰ ਸੰਗਤ ਅਦਰ ਨਾਲ ਪੈਣ ਲੱਗ ਪਏ ਭਾਈ ਯੋਧ ਸਚਿਹਾਰ ਕਿਉਂ ਗੁਰੂ ਨੇ ਸਚਿਹਾਰ ਕਰ ਦਿੱਤਾ ਸਾਰੀ ਜੂੜ ਅੰਦਰੋਂ ਤੋੜ ਦਿੱਤੀ ਨਾ ਇਹਨਾਂ ਸਮਾਗਮਾਂ ਦਾ ਮਕਸਦ ਹੀ ਇਹ ਹੈ ਆਪ ਕੋ ਆਪਣੇ ਮੰਨ ਦੀ ਮਹਿਰ ਗੁਰੂ ਨੂੰ ਕਹੀਏ ਗੁਰੂ ਜਨਮਾਂ ਜਨਮਾਂ ਦੀ ਮਹਿਰ ਕਰਦਾ ਆਪ ਕੋ ਸਤਿਨਾਮ ਸ੍ਰੀ ਵਾਹਿਗੁਰੂ ਪਰਵਤ ਦੇ ਸ਼ਰਤ ਤੇ ਕੋਈ ਇਹ ਮੰਗਦਗੀ ਕੇ ਮੈਂ ਪ੍ਰਾਪਤ ਕੀਦਾ ਇਹ ਤਨੇ ਹੀ ਦਾਤ ਆਪਸ ਤੇ ਜੋ ਆਈ ਹੈ ਨਾਨਕ ਸਾਹਿਬ ਪਰਮਾਤਮਾ ਸਾਹੇ ਤੁਠੇ ਜੋ ਸਮਾ ਸਮਾਪਤ ਹੋਣ ਲੱਗ ਗਏ ਇੱਕ ਬੇਨਤੀ ਹੋਸੀ। ਸ੍ਰੀ ਗੁਰੂ ਅੰਗਦ ਦੇ ਮਹਾਰਾਜ ਜਦੋਂ ਧੰਨ ਗੁਰੂ ਨਾਨਕ ਸਿੰਘ ਮਹਾਰਾਜ ਜੀ ਦੇ ਚਰਨਾਂ ਚ ਆਏ ਰਾਤ ਨੂੰ ਨੇ ਤੁਹਾਨੂੰ ਅਰਜ ਬੇਨਤੀ ਕੀਤੀ ਦੋ ਚੀਜ਼ਾਂ ਲੈ ਕੇ। ਭੇਟਾ ਬੰਦੋਂ ਦੋ ਚੀਜ਼ਾਂ ਲੈ ਕੇ اچھا آپ گروہ گرو نوٹا رکھی ہیں کا لگا رکھی ہوئی دس روپئے میک کوئی سو بھی سکتا ہے. نے پر کی سو دی بڑائی, کسی نے پنسو دی ہے. کوئی سو دیں کوئی پانچ سو دن ہزار دفرنٹ ہے سب الگ الگ ہے جن کی کسی کی وت ہے پر ستھر گرو کی بےٹ ہے وہ سارے واسطے ایک ਤੋਡੇ ਲਈ ਨੇ ਜੇ ਲਈ ਉਹ ਬੇਟਾ ਪੈਸਿਆਂ ਦੀ ਨਹੀਂ ਹੈ ਪੈਸੇ ਤਾਂ ਕੋ ਛੋਟਾ ਵੱਡਾ ਹੋ ਸਕਦਾ ਪੈਸੇ ਨੂੰ ਇਤਨਾ ਕੋਈ ਲੱਖ ਦੇਣ ਵਾਲਾ ਵੀ ਹੈ ਕੋਈ ਸੌ ਦੇਣ ਵਾਲਾ ਕੋਈ ਉਹ ਸੇਵਾ ਵਾਸਤੇ ਚੱਕੀ ਕਰ ਪਰ ਜਿਹੜੀ ਬੇਟਾ ਗੁਰੂ ਮੰਗਦਾ ਹੈ ਉਹ ਸਾਰਿਆਂ ਵਾਸਤੇ ਸੇਵ ਕੋਈ ਬਰਾਬਰ ਤੁਹਾਨੂੰ ਵੀ ਉਹ ਬੇਟਾ ਮੇਰੇ ਵਾਸਤੇ ਵੀ ਉਹ ਜੋ ਕੰਡੀਸ਼ਨ ਕਿਹਦੀ ਬੇਟਾ ਹਜ਼ੂਰ ਕਿਵੇਂ ਭਾਵੇਂ ਤੋਂ ਸੁਣਨ ਵਾਲਾ ਹੈ ਭਾਵੇਂ ਤੂੰ ਗੁਰੂ ਦੀ ਬਾਣੀ ਗਾਉਣ ਵਾਲਾ ਹੈ ਭੇਟਾ ਇੱਕ ਹੀ ਗੁਰੂ ਨੂੰ ਚਾਹੀਦੀ ਹੈ ਉਹਨੂੰ ਮਹਾਰਾਜ ਕਹਿੰਦੇ ਗਾਹੀ ਹੈ ਸੁਣੀ ਹੈ ਕਿਹਦੀ ਭੇਟਾ ਮਨ ਰੱਖੀ ਹੈ ਭਾਉ ਭਾਉ ਭੇਟਾ ਪ੍ਰੇਮ ਗਾਉਣ ਤੇ ਸੁਣਨ ਵਾਲਿਆ ਮੱਥਾ ਟੇਕਣ ਵਾਲਿਆ ਇੱਕੋ ਭੇਟਾ ਪੜੋ ਗਾਹੀ ਹੈ ਸੁਣੀ ਹੈ ਮਨ ਰੱਖੀ ਹੈ ਭਾਉ ਜੇ ਤੂੰ ਰੱਖਿਆ ਭਾਉ ਦੀ ਭੇਟਾ ਤੇ ਮਿਲ ਲੱਗੀਆਂ ਗੁਰੂ ਕੋਲ ਇਸੇ ਰਿਸ਼ਤੇ ਦਾ ਹਰ ਕੋਲ ਤੁਸੀਂ ਜਾਂਦੇ ਹੋ ਵਿਆਹ ਸ਼ਦੀ ਵਾਡੇ ਤੇ ਤੁਸੀਂ ਵੀ ਦਿੰਦੇ ਹੋ ਮੈਂ ਬਦਲੇ ਜੋ ਵੀ ਬਾਤ ਚ ਜਾਣ ਲੱਗਿਆ ਗਿਫਟ ਦਿੰਦਾ ਹੈ ਵਿਆਹ ਸ਼ਦੀ ਤੇ ਗਏ ਉਹ ਭਾਜੀ ਜੀ ਵੀ ਭਾਗ ਦੇ ਦਿੰਦਾ ਹੈ ਡੱਬਾ ਮਠਿਆਈ ਦਾ ਦਿੰਦਾ ਹੈ ਵਾਡੇ ਤੇ ਗਏ ਤੁਹਾਨੂੰ ਕੇਕ ਪਾ ਦਿੰਦਾ ਆ ਵੀ ਲੈ ਜਾ ਕੋਲੇ ਨਾ ਨੇੜਤਾ ਭਾਈ ਗੁਰੂ ਦਾ ਪ੍ਰਕਾਸ਼ ਪਰਮ ਮਨਾਉਣ ਆ ਰਹੇ ਹੋ ਸਿੱਖਾਂ ਭੇਟਾ ਲੱਗਿਆ ਨਹੀਂ ਭਾਉ ਦੀ ਬਦਲੇ ਚ ਗੁਰੂ ਨੇ ਕੀ ਦੇਣਾ ਹੈ ਏਦਿ ਸੁਣੀ ਮਾਰੇ ਪੀ ਮੈਲ ਨੇ ਕਹੇ ਗੁਰੂ ਕਾ ਦੁੱਖ ਪਰ ਹਰ ਸੁਖ ਭਰ ਲੈ ਜਾ ਆਉ ਭਾਈ ਪ੍ਰੇਮ ਨਾਲ ਆਇਓ ਪ੍ਰੇਮ ਨਾਲ ਵਾਹਿਗੁਰੂ ਜਦੋਂ ਪ੍ਰੇਮ ਨਾਲ ਸੇਵਾ ਕਰਿਓ ਦੁੱਖ ਭਰੇ ਗੁਰੂ ਕਰਦਾ ਹੈਗਾ ਸੁਖ ਤੁਹਾਨੂੰ ਭਰਨ ਵਾਸਤੇ ਦੇਦਾ ਆਪ ਕੋ ਸਤ ਨਾਮੁ ਹਮ ਸ੍ਰੀ ਤੇ ਜੇ ਇਥੋਂ ਨਿਕਲ ਕੇ ਲੰਗਰ ਜਗਤ ਨਹੀਂ ਮੰਨਿਆ ਫਿਰ ਗੁਰੂ ਨੇ ਵਾਪਸ ਹੋਇਆ ਦੇਣਾ ਹੀ ਜੇ ਬਾਹਰ ਨਿਕਲ ਗਏ ਜੁਗਲੀਆਂ ਨੰਦਾ ਕੀਤੀ ਜੇ ਇਹ ਪੁੱਛਦੇ ਰਹਿ ਗਏ ਕਿ ਤੈਨੂੰ ਮਟਰਪਨੀ ਮਿਲਿਆ ਬੱਸ ਨੰਬਰ ਇਹ ਚੀਜ਼ਾਂ ਹੁੰਦੀਆਂ ਨੇ ਮੈਂ ਤਾਂ ਕਿ ਵਿਸ਼ਾ ਅਜ ਰੱਖਿਆ ਇਹ ਨਾ ਹੋਵੇ ਸਾਡੇ ਸਮਾਜਾਂ ਚ ਲੰਗਰ ਦੀ ਗੱਲ ਜਲਦੀ ਦਾ ਅੱਛਾ ਕਈ ਵਾਰ ਇਹ ਕਿਰ ਵਾਲਾ ਸਾਡੇ ਤੱਕ ਤਾਂ ਆਇਆ ਹੀ ਨਹੀਂ ਨਹੀਂ ਆਇਆ ਭਾਈ ਉਹ ਥੋੜੀ ਬਾਹਰ ਆਏ ਤੁਸੀਂ ਜਿਹਨੂੰ ਜੋ ਮਿਲ ਗਿਆ ਉਹ ਪ੍ਰਸ਼ਾਦ ਤੇ ਪ੍ਰਸ਼ਾਦ ਦਾ ਅਰਥ ਹੀ ਇਹ ਹੈ ਜਿਹਨੂੰ ਜਨਮ ਮਿਲ ਗਿਆ ਉਹ ਇਹ ਨੀਵੇਂ ਮੇਰੇ ਤੱਕ ਪਾਛਿਆ ਕਿ ਤੂੰ ਲੱਗਿਆ ਹੀ ਭਾਉ ਬਦਲੇ ਚ ਗੁਰੂ ਤੈਨੂੰ ਜਾਨ ਲੱਗਿਆ ਦਏਗਾ ਕੀ ਦੁੱਖ ਪਰ ਹਰ ਸੁਖ ਭਰ ਲੈ ਜਾ ਹੋਰ ਬੜੋ ਗਾਵੀਏ ਸੁਣੀਏ ਮਨ ਰੱਖੀਏ ਭਾਉ ਦੁੱਖ ਪਰ ਹਰ ਸੁਖ ਭਰ ਲੈ ਹੋਰ ਗਾਵੀਏ ਸੁਣੀਏ ਦੇ ਨਾਲ ਫਿਰ ਗਿਆ ਗਾਵੀਏ ਸੁਣੀਏ ਮਨ ਰੱਖੀਏ ਭਾਉ ਦੁੱਖ ਪਰ ਹਰ ਸੁਖ ਭਰ ਲੈ ਬਾਦਸ਼ਾਹ ਕਹਿੰਦੇ ਜੇ ਤੂੰ ਭਾਉ ਦੀ ਪੇਟਾ ਲੈ ਆਏਂਗਾ ਦੁੱਖ ਪਰੇ ਹੋ ਜਾਣਾ ਸੁਣਨ ਵਾਲਿਆ ਗਾਉਣ ਵਾਲਿਆ ਪੜਨ ਵਾਲਿਆ ਇੱਕੋ ਹੀ ਪੇਟਾ ਭਾਉ ਹੈ ਸ੍ਰੀ ਗੁਰੂ ਅੰਗਦ ਸਿਰ ਮਹਾਰਾਜ ਪੇਟਾ ਲੈ ਕੇ ਆਏ ਪੇਟਾ ਦਿੱਕੀ ਹੈ ਇੱਕ ਲੋਨ ਦਾ ਗੜਾ ਹੈ ਸਿਰ ਤੇ ਕਪੜੇ ਬੰਨਿਆ ਹੋਇਆ ਇੰਤ ਵਿਵ ਦੀ ਬਣੀ ਚਟਾਈ ਚੁੱਕੀ ਹੋਈ ਹੈ ਦੋ ਚੀਜ਼ਾਂ ਗੁਰੂ ਨਾਨਕ ਸਿੰਘ ਮਹਾਰਾਜ ਚਰਨਾਂ ਜੜਾ ਕੇ ਸੱਤਾਂ ਸਾਲਾਂ ਵਿੱਚ ਇੱਕੀ ਬਾਤ ਰੱਖਿਆ ਹੋਇਆ ਜਦੋਂ ਉਹ ਦੋ ਭਿਟਾਮਾ ਰੱਖਿਆ ਨਾ ਸਿਰ ਗੁਰੂ ਨਾਨਕ ਸਾਹਿਬ ਮਹਾਰਾਜ ਕਿੰਨੇ ਲੈਣ ਆਂ ਪੇਟਾਂ ਦਾ ਭਾਅ ਵੀ ਪਤਾ ਹੈ ਮਹਾਰਾ ਜ ਤੁਸੀਂ ਸਮਝਾ ਦਿਓ ਸੁਣਿਆ ਪੇਟਾਂ ਦਾ ਭਾਅ ਪਤਾ ਹੈ ਮਹਾਰਾ ਤੁਸੀਂ ਸਮਝਾ ਦਿਓ ਸਿਰ ਉੱਤੇ ਕੀ ਟੋਕੇ ਲਿਆਇਆ ਹੈ ਕੱਪੜੇ ਚ ਬੰਨ ਕੇ ਲੂਣ ਲਾ ਗਾਲਾ ਅੱਜ ਵੀ ਤੁਸੀਂ ਵੇਖੋਗੇ ਰੋੜਾਂ ਉੱਤੇ ਨਾ ਰੇੜਿਆਂ ਉੱਤੇ ਵੱਡੇ ਵੱਡੇ ਡਲੇ ਰੱਖ ਕੇ ਬੈਠੇ ਲੂਣ ਦੇ ਤਿਸ ਮਹਾਰਾ ਜੀ ਨੇ ਦੋ ਮਾਂ ਚੀਜ਼ਾਂ ਦਾ ਭਾਅ ਸਮਝ ਲਈ ਉਹ ਹੁਣ ਸਾਡੇ ਤੇ ਕੰਮ ਆਉਂਦਾ ਹੈ ਇਹ ਚੀਜ਼ ਸਾਡੇ ਵੀ ਕੰਮ ਆਉਂਦੀ ਹੈ। ਨੂਨ ਕਾਦੇ ਵਿੱਚ ਪੈਂਦਾ ਹੈ। ਕੋਈ ਸਬਜ਼ੀ ਭਾਜੀ ਬਣਾਉਣੀ ਉਹਦੇ ਵਿੱਚ ਪੈਂਦਾ ਹੈ। ਲੰਗਰ ਵਿੱਚ ਆਈਦਾ ਹੈ। ਨੂਨ ਸਬਜ਼ੀ ਭਾਜੀ ਬਣਾਉਣ ਲੱਗਿਆਂ ਦਾ ਹੌਲਟ ਪੈਂਦਾ ਹੈ। ਅੱਛਾ ਸਾਰੀਆਂ ਚੀਜ਼ਾਂ ਦੀ ਹੋਂਦ ਰਹਿ ਜਾਂਦੀ ਹੈ ਦਾਲ ਵਿੱਚ, ਸਬਜ਼ੀ ਵਿੱਚ। ਇੱਕ ਚੀਜ਼ ਦੀ ਹੋਂਦ ਨਹੀਂ ਰਹਿੰਦੀ, ਮਿਟ ਜਾਂਦੀ ਹੈ। ਪਤਾ ਕਿਵੇਂ? ਤੁਸੀਂ ਢਾਹਲ ਸਬਜ਼ੀ ਦੇ ਪਾਈਏ ਮਿਰਚ। ਮਿਰਚ ਦੀ ਹੋਂਦ ਰਹਿ ਜਾਣੀ ਕਈ ਵਾਰ ਮਿਰਚੀ ਦੇ ਕੋਈ ਨਾ ਕੋਈ ਦੀ ਜਿਹੜੇ ਨੇ ਉਹ ਦਾਲ ਸਬ지 ਦਾ ਨਿਕਲਦੇ ਨਾ ਪੈਂਦੇ ਪਿਆਜ਼ ਘਟ ਕੇ ਪਾਇਆ ਸੁਆਦ ਜ਼ਰੂਰ ਬਣਿਆ ਭੋਜਨ ਉਹਦਾ ਹੋਂਦ ਰਹਿ ਗਈ ਟਮਾਟਰ ਪਾਇਆ ਉਹਦੀ ਹੋਂਦ ਹੈ ਜੀਰਾ ਪਾਇਆ ਉਹਦੀ ਹੋਂਦ ਰਹਿ ਗਈ ਦਾਲ ਸਬ지 ਇੱਕ ਚੀਜ਼ ਦੀ ਹੋਂਦ ਨਹੀਂ ਰਹਿ ਗਈ ਉਹਨੂੰ ਕਿੰਨੇ ਲੋਣ ਭਾਵ ਨਮਕ ਨਮਕ ਸਬ지 ਦਾਲ ਤੇ ਪਾ ਦਿਓ ਲੱਪਣਾ ਨਹੀਂ ਪਉ ਉਹਦਾ ਸਿਰਫ ਸੁਆਦ ਹੋਣਾ ਹੈ ਉਹਦੇ ਨਾਲ ਭੋਜਨ ਸੁਆਦ ਬਣਦਾ ਹੈ ਪਰ ਸਜਣੋ ਉਹ ਲੱਭੇ ਦਾ ਨਹੀਂ ਨਮਕ ਦੀ ਹੋਂਦ ਮੁੱਕ ਗਈ ਲੂਣ ਦਾ ਘੜਾ ਲਿਆਉਣ ਵਾਲਿਆ ਲੈਣਿਆ ਜਿੱਦਣ ਗੁਰੂ ਨਾਨਕ ਦੇ ਘਰ ਵਿੱਚ ਹੋਂਦ ਮਟਾਰੇਗਾ ਉਦਣ ਤੇਰੇ ਅੰਦਰ ਰਸ ਪੈਦਾ ਹੋ ਜਾਏਗਾ ਲੂਣ ਦੀ ਹੋਂਦ ਮਟ ਗਈ ਤੇ ਭਾਜੀ ਸਬ지 ਸਵਾਦ ਪੈਦਾ ਹੋ ਗਿਆ ਇਤਨਾ ਆਪਣੀ ਹੋਂਦ ਮਟਾ ਦੇ ਕੋਈ ਸੇਵਾ ਕਰਕੇ ਰਸ ਪਾਉਂਦਾ ਹੋਂਦ ਮੁਟੋ ਨੀਰਮੁੱਝ ਮੈਂ ਖਾਤ ਹੋ ਗਿਆ ਜਿਹੜੇ ਲੋਕ ਖਾਕ ਹੋ ਜਾਂਦੇ ਉਹਨਾਂ ਦੇ ਝਗੜੇ ਨਹੀਂ ਲੈਂਦੇ ਲੋਕਾਂ ਨੂੰ ਕਿਉਂ ਮੈਨੂੰ ਬਾਅਦ ਕਿਉਂ ਨੇ ਨਾਲ ਕਿਹਾ ਉਹਦੇ ਹੱਥ ਜੋੜਨ ਤੇ ਪਿਆਰ ਵਿੱਚ ਸੀਸ ਨਿਵਾਉਣ ਔਰ ਮਾਫੀ ਸੌਰੀ ਕਹਿਣ ਵਿੱਚ ਇੱਕ ਸਤਿੰਤ ਨਹੀਂ ਲੱਗਦਾ ਇੱਥੇ ਲੋਕ ਸੌਰੀ ਕਿੰਨੇ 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 ਸਾਲ ਲਾ ਦਿੰਦੇ ਇਹ ਨਾ ਕਿ ਮੰਗਾਵੇਂ ਬਾਅਦ ਕਿ ਇਸ ਤਰ੍ਹਾਂ ਕਿਤੇ ਤੇ ਜਦੋਂ ਕੋਈ ਨਿਮਰਤਾ ਵਿੱਚ ਇੰਨਾ ਚੁੱਪਦਾ ਅੱਛਾ ਉਹ ਤਾਂ ਫਿਰ ਮਿਲਦਾ ਪੀਆ ਆਪਸ ਕੋ ਜੋ ਜਾਣਾ ਨੀਚਾ ਸੋਖਣੀ ਹੈ ਸੱਤ ਉੱਚਾ ਜੇ ਕੋ ਆਪਣੀ ਸੋਤਾ ਲੋਰ ਹੈ ਸਾਥ ਸੰਗ ਉਹ ਹਮੇ ਸ਼ੋਰ ਸਿੱਖ ਬਾਦਸ਼ਾਹ ਇਹ ਕੋ ਗੱਲ ਸਮਝੇ ਸਾਡੇ ਵਾਸਤੇ ਕਹਿੰਦੇ ਲੈਨੇ ਆ ਲੂਣ ਦੀ ਹੋਂਦ ਮਿਟ ਜਾਂਦੀ ਹੈ ਤਾਂ ਸਵਾਦ ਪੈਦਾ ਹੁੰਦਾ ਸਰ ਜੀ ਆਪਣੀ ਹੋਂਦ ਮਟਾ ਦੇ ਤੇਰੇ ਜੀਵਨ ਚ ਗੁਰੂ ਨਾਨਕ ਦੇ ਸ਼ਬਦ ਦਾ ਰਸ ਦੂਜੀ ਗੱਲ ਦਿੱਖ ਦੀ ਚਕਾਈ ਦੇਪਰੂ ਬਟਕੇ ਸੁਧਾਇਆ ਜਾਂਦਾ ਹੈ ਲਤਾੜਿਆ ਜਾਂਦਾ ਹੈ ਮੋਲੀ ਨਾਲ ਪਟਿਆ ਜਾਂਦਾ ਹੈ ਕਈ ਵਾਰ ਸਰਪਤੇ ਪਾ ਜਦੋਂ ਫਿਰ ਉਹਦੀ ਅੱਖਰ ਮੁੱਕ ਜਾਂਦੀ ਹੈ ਨਿਬਦੀ ਫਿਰ ਉਹਨੂੰ ਗਿੱਲਾ ਕਰਕੇ ਉਹਨੂੰ ਮੋਲ ਕੇ ਫਿਰ ਉਹਦੀਆਂ ਚਟਾਈਆਂ ਬਣਦੀਆਂ ਮੂੜੇ ਬਣਦੇ ਕਹਿੰਦੇ ਜਿੰਨੀ ਦੇਰ ਆਪਣਾ ਮਾਨ ਨਹੀਂ ਦਿਆ ਤੇ ਨਾ ਗੁਰੂ ਨਾਨਕ ਦੇ ਘਰ ਵਿੱਚ ਮੋਢੇ ਦਾ ਮਾਣ ਨਹੀਂ ਮਿਲੇਗਾ ਲੈਣਿਆ ਦਿੰਦ ਦੀ ਤਰ੍ਹਾਂ ਆਪਣਾ ਮਾਣ ਛੱਡ ਦੇਈ ਚਟਾਈ ਬਣ ਕੇ ਮਾਣ ਮਿਲੇਗਾ ਇਹਨੂੰ ਮਹਾਰਾਜ ਪੰਕਤੀ ਪਰ ਬਸਾ ਲੈ ਫਰੀਦਾ ਥੀਓ ਪਵਾਹੀ ਦਬ ਪੜੋ ਫਰੀਦਾ ਥੀਓ ਪਵਾਹੀ ਦਬ ਜੇ ਸਾਈਂ ਲੋੜੇ ਸਭ ਇੱਕ ਛਿੰਜੇ ਵਿਚਾਲੇ ਤਾੜੀ ਹੈ ਤਾਂ ਸਾਈਂ ਦੇ ਦਰਵਾਣੀ ਹੈ ਦੇਵ ਤੇਰਾ ਮਾਨ ਸਿੰਘਾ ਚਟਾਈ ਦੇ ਮਾਨ ਅਕਵਾਂ ਸਾਧ ਸੰਗਤ ਅੱਜ ਜ਼ਰੂਰ ਇਸ ਚੀਜ਼ ਦੀ ਹੈ ਜਿੰਨੇ ਪਲੇਸ ਸਿੱਖਾਂ ਦੇ ਫੇਸਬੁੱਕ ਦੇ ਨੇ ਉਹਦੇ ਕੋਈ ਕਾਰਨ ਨਹੀਂ ਹੋਂ ਨੇ ਜੋ ਆਪ ਦੇਖਦੇ ਵਿਖੋ ਥੱਲੇ ਕਮੈਂਟ ਪੜਿਓ ਕਰਕਿਓ ਮੈਂ ਤੇ ਬੜਾ ਹੈਰਾਨ ਹੂੰ ਮੈਂ ਜਿਨ੍ਹਾਂ ਦੇ ਨਾਮ ਨਾਲ ਸੰਤ ਲੱਗਾ ਹੈ ਉਹਨਾਂ ਦੇ ਧਗਲੇ ਫੇਸਬੁੱਕ ਤੇ ਚੱਲ ਰਹੇ ਨੇ ਜਿਨ੍ਹਾਂ ਦੇ ਨਾਮ ਨਾਲ ਸੰਤ ਲੱਗਾ ਹੋਇਆ ਸਾ ਸੰਗਰ ਉਹਨਾਂ ਦੇ ਝਗੜੇ ਫੇਸਬੁੱਕ ਦੇ ਚੱਲ ਵਿੱਚ ਜਵਾਬ ਦੇ ਕੇ ਇੱਕ ਕੋਈ ਭੇਤ ਚੰਗਾ ਹੈ ਫੇਸਬੁੱਕ ਦਾ ਇੱਕ ਦਿਨ ਮੈਨੂੰ ਸਿੰਘਾਂ ਨੇ ਪੜਾਇਆ ਉਹਨਾਂ ਇੰਨੇ ਅਪਸ਼ਾਉ ਦੇ ਕਿਸੇ ਸਤਕਾਰ ਤੋਂ ਹਸਰੀ ਲੈ ਉਹਦਾ ਅੱਗਾ ਨਾਮ ਲਿਖ ਕੇ ਲੱਗਿਆ ਹੋਇਆ ਸੀ ਮੈਂ ਥੱਲੇ ਉਹਨਾਂ ਨੂੰ ਸਿੰਘਾਂ ਦੇ ਕਮੈਂਟ ਲਿਖੋ ਕਹਿ ਦਿੱਨ ਕਿ ਲਿਖਣਾ ਉਹ ਤਾਂ ਸਿਰ ਜਿੱਦੀ ਦਾ ਨਹੀਂ ਫੇਸਬੁੱਕ ਤੋਂ ਕੋਸ਼ਿਸ਼ੀਂ ਤਬ ਮੈਂ ਉਹਨਾਂ ਕਹਿ ਲਿਖੋ ਕੋਚ ਲਿਖੋ ਵੀ ਅਦਲ ਸਹਿਬ ਤੁਹਾਨੂੰ ਬਿੰਦੀ ਹੈ ਭਾਈ ਗੁਰਮ ਕੋ ਨਾਮ ਸਤਕਾਰ ਨਾਲ ਲਓ ਜਿਨ੍ਹਾਂ ਬਾਰੇ ਲਿਖ ਰਹੇ ਹੋ ਉਹ ਕੌਮਤੀਆਂ ਬਹੁਤ ਵੱਡੀਆਂ ਹਸਤੀਆਂ ਹੁੰਦਿਆਂ ਤੇ ਰਹੇ ਜੋ ਬੱਕਰੀ ਗੱਲ ਐ ਉਹਦੇ ਤੇ ਨਹੀਂ ਐ ਜੇ ਤੁਸੀਂ ਉਹਨਾਂ ਦਾ ਨਾਮ ਹੀ ਮਕਾਰਦੇ ਹੋ ਉਹਨਾਂ ਦਾ ਨਾਮ ਸਤਕਾਰ ਨਾਲ ਲਓ ਤੇ ਗੱਲ ਜੋ ਲਿਖਣੀ ਲਿਖੋ ਪਰ ਨਾਮ ਸਤਕਾਰ ਨਾਲ ਲਿਖੋ ਤਾਂ ਥੱਲੇ ਕਮੈਂਟ ਕਰਾ ਗਿਆ ਇੱਕ ਨੇ ਕਿਹਾ ਭਾਈ ਸਾਹਿਬ ਜੀ ਤੁਹਾਨੂੰ ਕੀ ਪਤਾ ਹੈ ਦੂਜੇ ਨੇ ਲਿਖਿਆ ਕਿਹਾ ਭਾਈ ਸਾਹਿਬ ਜੀ ਤੁਹਾਨੂੰ ਇਹ ਬੇਤਰੀ ਉੱਤੇ ਦੁੱਧਾਂ ਨਾ ਨਹੀਂ ਪੜਾ ਤੀਜੇ ਨੇ ਕਹਦਾ ਕਿ ਲੈ ਕਹਿੰਦਾ ਕਉ ਆ ਜਾ ਬਰ ਸਾਹਮਣੇ ਅੱਛਾ ਤੂੰ ਤੇ ਆ ਗਿਆ ਤੀਜੇ ਕਮੈਂਟ ਵਿੱਚ ਤੂੰ ਮੈਂ ਤੈਨੂੰ ਬਣਾ ਦਿੰਨੇ ਆ ਤੂੰ ਆ ਜਾ ਮੋਰੇ ਵੱਡਾ ਕਥਾ ਐਂ ਤੇ ਲਿਖਣਾ ਉਹ ਤਾਂ 20 25 30 100 ਹਾਥੀ ਚੋਰ ਤੇ ਬੰਦ ਹੋਏ ਮੈਂ ਕਿਉਂ ਹੁਣ ਨਾ ਜਵਾਬ ਦੋ ਕਿ ਝੋਪੀ ਕਿਉਂ ਇਹ ਸਭ ਉਹ ਬੰਦੇ ਆ ਜਿਨ੍ਹਾਂ ਨੂੰ ਜਪਤੀ ਸਾਹਿਬ ਦੀ ਇੱਕ ਵੀ ਪੰਖ ਨਹੀਂ ਜਿਨ੍ਹਾਂ ਦਾ ਜਪਤੀ ਸਾਹਿਬ ਤਾਂ ਨਾਮ ਹੀ ਨਹੀਂ ਹੈ ਉਹ ਬੰਦੇ ਪੰਥ ਦੇ ਕੋਲ ਨਹੀਂ ਹੈ ਜਿਨ੍ਹਾਂ ਨੂੰ ਜਪਤੀ ਸਾਹਿਬ ਦੀ ਇੱਕ ਪੰਕਤੀ ਦਾ ਅਰਥ ਨਹੀਂ ਆਉਂਦੇ ਉਹ ਗੁਰੂ ਗ੍ਰੰਥ ਦੇ ਗੁਰੂ ਦੇ ਪੰਛੇ ਬੋਲ ਰਹੇ। ਇਹ ਦੁਖਾਂਤ ਹੈ ਦੁਖਾਂਤ ਦਾ ਸਭ ਤੋਂ ਵੱਡਾ ਪੁਆਇੰਟ ਸਿੱਖੋਂ ਦਾ ਇਹ ਕਿ ਕੋਈ ਕਾਰਨ ਹੈ ਮੈਂ ਡਰ ਕੇ ਵੀ ਨਾ ਹਮੇਲਾ ਕਰਨਾ ਹੈ ਹਮੇ ਛੱਡ ਦੋ ਅੱਜੇ ਚੱਲੋ। ਆਸਾ ਚ ਸਮਾਤਮੰ ਦਾ ਗੁਰੂ ਅੰਗਦ ਸਾਹਿਬ ਮਹਾਰਾਜ ਦੇ ਜੀਵਨ ਦਾ ਇੱਕੋ ਹੀ ਚੀਜ਼ ਜਿੰਨੀ ਨਿਮਰਤਾ ਹੈ। ਨਿਰਮਾਣ ਦਾ 7 ਸਾਲ ਗੁਰੂ ਅੰਗਦ ਸਾਹਿਬ ਦਾ ਖਾਕ ਹੋ ਗਏ। ਫਿਰ ਗੁਰੂ ਨਾਨਕ ਦਾ ਰੂਪ ਹੋਇਆ। ਆਪ ਕੋ ਮਾਨ ਛੱਡਣਾ ਆਪ ਕੋ ਆਪਣੇ ਘਰਾਂ ਵਿੱਚ ਮਾਨ ਹੰਕਾਰ ਛੱਡੋ ਜਿਹਨੂੰ ਤੁਸੀਂ ਬੁਲਾਉਂਦੇ ਨਹੀਂ ਉਹਨੂੰ ਸਵੇਰੇ ਬੁਲਾਉਣਾ ਸ਼ੁਰੂ ਕਰੋ ਮੈਂ ਤੁਹਾਨੂੰ ਔਖਾ ਤਾਂ ਬਚਾ ਲੱਗਣਾ ਜਿਹਨੂੰ ਤੁਸੀਂ ਬੁਲਾਉਂਦੇ ਨਹੀਂ ਉਹਨੂੰ ਸਵੇਰ ਤੋਂ ਬੁਲਾਉਣਾ ਸ਼ੁਰੂ ਕਰੋ ਜਿਹਦੇ ਮਨ ਵਿੱਚ ਨਫ਼ਰਤ ਕਿਸੇ ਦੇ ਨਾਲ ਉਸ ਸਿਰੇ ਛੱਡ ਕੇ ਉਹਨੂੰ ਜਦੋਂ ਸਿਰੇ ਮਿਲੇ ਉਹਨੂੰ ਸਾਰੀ ਨਫ਼ਰਤ ਛੱਡ ਕੇ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੇਰਪੁਰਪੁਰ ਮਹਾਰਾਜ پھر آپ بیٹھے سفلا پھر لنگر شکیا سوا سب سفل یہ جے سب کو جو تھے دوتے رہنے پھر یہ سارا کوئی کو ہو رہے ہیں جن کو انہوں نے سے مارن کے قاتی کون بول ملتا ہے برمان آگے جی ہے جو کی جو کتنا جانے آنے آنے تین نے جاڑے کا بند تھا ٹھیک ہے بھائی جڑے کا راتنی پر کچھ نہ بول دے سورے بول لوں گے بول لوں گے جیڑے کسی نہیں بلانے گے سورے بھدے بلا لوں گے

ਗੁਰੂ ਅੰਗਦ ਦੇਵ ਜੀ ਗੁਰਦਵਾਰ ਸਾਹਿਬ ਦੀ ਸਮੁੱਚੀ ਪਰਵੰਧਕ ਮੈਂਤੀ ਦਾ ਤੁਹਾਨੂੰ ਇੱਕ ਸਮਾਗਮ ਉਹਨਾਂ ਦਾ ਕੱਲ ਦਾ 16ਵਾਂ ਹੋ ਰਿਹਾ ਹੈ ਤੁਸੀਂ ਵਕਤੋਂ ਬਰ ਦਰਸ਼ਨ ਦੇਣੇ ਪਰਸੋਂ ਅੰਮ੍ਰਿਤ ਸੰਜਾਰ ਹੈ 7:00 ਵਜੇ ਮਨ ਬਣਾਓ ਅੰਮ੍ਰਿਤ ਸ਼ਕੋ ਜਿਨ੍ਹਾਂ ਦੇ ਬੱਚੇ 7 ਸਾਲ ਦੇ ਉਹਨਾਂ ਦੇ ਹੋ ਗਏ ਬੱਜਿਆਂ ਨੂੰ ਸ਼ਿਖਾ ਦਿਓ ਅੰਮ੍ਰਿਤ ਜਿੰਮੇਵਾਰੀ ਗੁਰੂ ਦੀ ਇਹ ਵੀ ਤੁਹਾਨੂੰ ਬੇਨਤੀ ਹੈ ਜਿਹਨੇ ਅੰਮ੍ਰਿਤ ਛਕੜਿਆ ਅੰਮ੍ਰਿਤ ਵਲਾਖੀ ਨਾਮ ਲਿਖਾਓ ਤੇ ਸਾਧ ਸੰਗਤ ਅਗਲੀ ਬੇਨਤੀ ਇਹ ਹੈ ਇਹ ਡਿਓ ਮਿਸੀਪਲ ਪਬਲਿਕ ਪਾਰਕ ਕਮੇਟੀ ਵੱਲੋਂ ਸਮਾਗਮ ਰੱਖਿਆ ਹੈ ਨ ਸਾਰੇ ਪਰਵੰਤਨ ਦਾ ਧੰਨਵਾਦ ਇੱਕ ਉਪਰਾਲਾ ਤੁਹਾਡੇ ਸ਼ਹਿਰ ਦੇ ਚੱਲਦਾ ਹੈ ਕਿ ਜਿਹੜੇ ਬੱਚਿਆਂ ਨੇ ਗ੍ਰੈਜੂਏਸ਼ਨ ਕੀਤੀ ਹੈ ਉਹਨਾਂ ਬੱਚਿਆਂ ਨੂੰ ਨੌਕਰੀਆਂ ਵਾਸਤੇ ਪੇਪਰਾਂ ਲਈ ਐਗਜ਼ਾਮ ਪਾਸਤੇ ਤਿਆਰੀ ਵਾਸਤੇ ਪਹਿਲਾਂ ਛੋਟੀਆਂ ਕਲਾਸਾਂ ਸ਼ੁਰੂ ਕੀਤੀਆਂ ਸੀ ਹੁਣ ਗੁਰੂ ਨਾਨਕ ਮਿਸ਼ਨ ਸੇਵਾ ਸੈਟੀਕਲੋਂ ਇੱਕ ਤੁਹਾਡੇ ਸ਼ਹਿਰ ਤੋਂ ਭਰਾਲਾ ਹੋਇਆ ਚੰਡੀਗੜ੍ਹ ਦੀ ਇੱਕ ਬਹੁਤ ਵੱਡੀ ਅਕੈਡਮੀ ਹੈ WW రైਨ ਕੋ ਅਕੈਡਮੀ ਦਾ ਨਾਮ ਆ ਤੁਸੀਂ ਨੈਟ ਤੇ ਸੱਜ ਕਰ ਸਕਦੇ ਹੋ ਉਹਨਾਂ ਦੇ ਟੀਚਰ ਹਾਇਰ ਕੀਤੇ ਗਏ ਉਹ ਜੰਨੀਗੜ ਤੋਂ ਆਨਲਾਈਨ ਇੱਥੇ ਬਹੁਤ ਵੱਡਾ ਕਮਨ ਲਾਇਆ ਗਿਆ LCD ਟਾਈਪ ਜਿਸ ਨੂੰ 스마트 ਕਲਾਸ ਲੱਗਦੀ ਹੈ ਇੱਥੇ ਬੱਚਿਆਂ ਨੂੰ ਇੱਕ ਟੀਚਰ ਅਵੇਲੇਬਲ ਹੋਏਗਾ ਔਰ ਜੰਨੀਗੜ ਤੋਂ ਟ੍ਰਿਪਲ ਕੇ ਐਮਰਾਈਡ ਜਿਹੜੀ ਅਕੈਡਮੀ ਨੇ ਉਹਨਾਂ ਦੇ ਟੀਚਰ ਜਿਹੜੇ ਨੇ ਉਹ ਸਾਰੀ ਐਜੂਕੇਸ਼ਨ ਦਾ ਉਹ ਪੇਪਰ ਦੀ ਤਿਆਰੀ ਕਰਾਉਣਗੇ ਜਿਨ੍ਹਾਂ ਨੇ ਪੁਲਿਸ ਦੇ ਭਰਤੀ ਹੋਣੇ ਜਿਨ੍ਹਾਂ ਨੇ ਅਗਲੇ ਨੈਕਸਟ ਸਟੈਪ ਕੋਈ ਗੈਰ ਦੇ ਨੰ ਬੱਚਿਆਂ ਨੇ ਬੈਂਕਿੰਗ ਲੈਂਗੁਏਜ ਜਾਣਾ ਹੈ ਉਹਨਾਂ ਵਾਸਤੇ ਕਲਾਸਾਂ ਲਗਣੀਆਂ ਇਹਦਾ ਲਾਹਾ ਜਰੂਰ ਲਿਓ ਜਿਨ੍ਹਾਂ ਦੇ ਬੱਚੇ ਪਲੱਸ 2 ਔਰ ਗ੍ਰੈਜੂਏਸ਼ਨ ਕਰ ਗਏ ਨੇ ਉਹ ਟਿਊਸ਼ਨ ਕਲਾਸਾਂ ਜਰੂਰ ਲਾਉਣ ਇਹ ਵੀ ਬੇਨਤੀ ਹੈ ਅਗਲੀ ਗੱਲ ਮੈਨੂੰ ਬੇਨਤੀ ਹੈ ਗੁਰਮਾਨੰਗ ਕੰਮਿਸ਼ਨ ਸੇਵਾ ਸੈਟਿੰਗ ਤੋਂ 6 ਸਤੰਬਰ ਤੋਂ 11 ਅਕਤੂਬਰ ਤੱਕ ਇੱਕ ਮਹੀਨਾ ਸਮਾਗਮ ਇਲਾਕਿਆਂ ਦੇ ਜਿਵੇਂ ਹੁੰਦੇ ਨੇ ਉਹ ਹੋਣਗੇ ਜਿਹੜੇ ਹਰ ਸਾਧ ਦੇ ਵੱਡੇ ਸਮਾਗਮ ਨੂੰ 25 26 27 ਅਕਤੂਬਰ ਦੇ ਰੱਖੇ ਗਏ ਨੇ ਉਹਦਾ ਰੀਜ਼ਨ ਇਹ ਹੈ ਕਿ 5 ਨਵੰਬਰ ਦਾ ਗੁਰਮਾਨ ਸਾਹਿਬ ਜੀਆਂ ਦਾ ਪ੍ਰਕਾਸ਼ ਪੁਰਬ ਹੈ ਨੇੜੇ ਹੀ ਪਹਿਲਾਂ ਦੀਵਾਲੀ ਹੈ ਤੇ ਉਹਦੇ ਵਿਚਕਾਰ ਦਿਨ ਚੁਣੇ ਗਏ ਨੇ 25 26 27 ਅਕਤੂਬਰ ਨੂੰ ਤੁਸੀਂ ਵੱਡੇ ਅਗਰ ਦੇ ਸਮਾਗਮ ਜੋ ਖਾਲਸਾ ਸਕੂਲੀ ਗਰਾਉਂਡ ਹੁੰਦੇ ਉਹਦੇ ਵਿੱਚ ਤੁਸੀਂ ਜੋਕਰ ਨੂੰ ਕਿਸੇ ਤਰ੍ਹਾਂ ਦੀ ਤੁਹਾਡਾ ਸਾਰਿਆਂ ਦਾ ਸਤਿ ਜਦੋਂ ਇਸ ਮਾਹ ਨੂੰ ਆਈ ਹੁੰਦੇ ਨੇ ਜਾਂ ਨਵਾਂ ਸ਼ਹਿਰ ਤੋਂ ਗੁਰੂ ਦੀ ਸੋਈ ਦੀ ਗੱਲ ਚੱਲਦੀ। ਉਦੋਂ ਤੁਹਾਡੇ ਸਾਰੇ ਸ਼ਹਿਰ ਵਾਲਿਆਂ ਦੀ ਬੜਿਆਈ ਉੱਤਰੀ। ਕਿ ਸਿੱਖ ਦੀ ਨਹੀਂ। ਇਸ ਲਈ ਆਪਾਂ ਜੜ ਦੀ ਕਲਾ ਦੇ ਵਿੱਚ ਇਹ ਦਿਨ ਪਰਮ ਮਨਉਨੇ ਦੇ 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਾਂ ਦਾ ਸ਼ਹੀਦੀ ਦਿਹਾੜਾ ਇਸ ਸੰਜ 25 ਨਵੰਬਰ ਨੂੰ ਆ ਰਿਹਾ ਹੈ। ਉਹਦੇ ਸੰਦਰਭਿਤ ਗੁਰਦੁਆਰਾ ਬੰਦੀ ਸਾਹਿਬ ਬਣ। ਵਟ ਇਸ ਮਾਹ ਨੂੰ ਦਿਨ ਦਿਨ ਲਿਖ ਕੇ ਜਾਣਗੇ। ਉਤਰੀ ਗ੍ਰਤੀ ਮੈਨੂੰ ਪਾਬਾ ਨਾਨਕ ਸਿੰਘ ਜੀ ਮਿਲੇ ਸੀ ਉਨੀ ਤ੍ਰਿਕਾ ਰਥੀਆਂ ਨੇ ਥੋੜਾ ਜਿਆ ਬੱਚੀ ਨੂੰ ਅੱਗੇ ਕਰਾਂਗੇ ਕਿਉਂਕਿ 23 ਜੋਗੀ 22 ਨੰਬਰ ਦਾ ਸਤब्दी ਪੁਰੇ ਸ਼੍ਰੀ ਨਨਪੁਰ ਸਾਹਿਬ ਔਰ ਦਿੱਲੀ ਗ੍ਰਤੀ ਦੇ ਵੱਡੇ ਪਦਰ ਤੇ ਮਨਾਏ ਜਾਣੇ ਅਸੀਸ ਸਿੰਘ ਸਾਹਿਬ ਨਨਪੁਰ ਸਾਹਿਬ ਨੂੰ ਮਨਾਏ ਜਾਣਾ ਇਸ ਲਈ ਨਵਾਂ ਸ਼ਹਿਰ ਵਿੱਚ ਜੋ ਜਿਹੇ ਸਮਾਗਮ ਨੇ ਉਤਰੀ ਤੁਹਾਨੂੰ ਦੱਸ ਦਿੱਤੀ ਜਾਏਗੀ 28 29 30 ਨਵੰਬਰ ਨੂੰ ਰੱਖੇ ਜਾਣਗੇ ਉਹ ਬਾਬਾ ਨੂੰ ਮਨ ਸਿੰਘ ਜੀ ਨਾਲ ਸਾਰੀ ਉਹਨਾਂ ਦੀ ਮੀਟਿੰਗ ਕਰਦੇ ਉਹਨਾਂ ਸਮਾਗਮਾਂ 'ਚ ਵੀ ਤੁਸੀਂ ਐ ਸਭ ਨੂੰ ਸਾਰੇ ਸਮਾਗਮ ਸਾਡੇ ਹੀ ਇਹ ਨਹੀਂ ਸਮਝਣਾ ਵੀ ਉਹ ਉਹਨਾਂ ਦਾ ਸਮਾਗਮ ਉਹ ਉਹਨਾਂ ਦਾ ਸਮਾਗਮ ਹੈ ਕਿਸੇ ਦਾ ਨਹੀਂ ਸਾਡੇ ਤੁਹਾਡੇ ਹੀ ਸਮਾਗਮ ਚਾਹੇ ਮਜੀਤ ਸਿੰਘ ਸਾਹਿਬ ਤੋਂ ਰੱਖੇ ਜਾਂਦੇ ਚਾਹੇ ਢਾਲੀ ਸਿੰਘ ਸਾਹਿਬ ਤੋਂ ਰੱਖੇ ਜਾਂਦੇ ਭਾਵੇਂ ਗੁਰਮਾਨ ਸਿੰਘ ਸਰਵਸੱਤੀ ਹੈ ਭਾਵੇਂ ਗੁਰੂ ਅੰਗਦ ਦੇ ਮਹਾਰਾਜ ਵੱਲੋਂ ਰਾਜ ਸਹਿਤੀ ਤੁਰੰਤ ਕਮੇਟੀ ਹੈ ਭਾਵੇਂ ਸਿੰਘ ਸਾਹਿਬ ਤੋਂ ਹਾਂ ਸਿੰਘ ਸਭਾ ਪਰੋਮੀ ਉਲੀਪ ਕੇ ਸਮਾਗਮ ਨੂੰ ਸਹਿਯੋਗ ਨਾ ਰੱਖੇ ਜਾਣੇ ਔਰ ਸਾਰੇ ਆਪਣੇ ਸਮਾਗਮਾਂ ਆਪਾਂ ਸਾਰਿਆਂ ਦਾ ਸਵਾਗਤ ਹੈ ਭਾਈ 23 ਨਵੰਬਰ ਦੇ ਜਿਹੜੇ ਸਮਾਗਮ ਹੋਣਗੇ ਉਹ ਗੁਰਦੇਵ ਹਰਦ ਮਹਾਰਾਜੀਆਂ ਦੇ ਗੁਰਦੁਰਗਾੰਦੀ ਸੰਚ ਰਵੰਧ ਵੱਲੋਂ ਹੋਣੇ ਨੇ ਆਪਾਂ ਸਾਰਿਆਂ ਨੇ ਓਕਰਨੇ ਮੈਨੂੰ ਰੱਬੀ ਬਾਬਾ ਜੀ ਨੇ ਤੁਹਾਨੂੰ ਜ਼ਿੰਮੇਵਾਰੀ ਦੇ ਦੇਣੀ ਤੁਸੀਂ ਕਰਨੀ ਹੈ ਜੀ ਸਾਰੇ ਸ਼ਹਿਰ ਨੂੰ ਜ਼ਿੰਮੇਵਾਰੀ ਦੇ ਇੱਕ ਸੁਸਾਇਟੀ ਨੂੰ ਸਾਰੇ ਸ਼ਹਿਰ ਦੀ ਜ਼ਿੰਮੇਵਾਰੀ ਸਾਰਿਆਂ ਦੀ ਜੋਤੀ ਲਾਵਾਂਗੇ ਸਾਰੇ ਰਾਜਨ ਕਿਸੇ ਮਤਲਬ ਕੋ ਕਿਉਂ ਆਪਾਂ ਗੁਰੂ ਦੀ ਗੱਲ ਯਾਦ ਰੱਖਣੀ ਹੈ ਵਿੱਚ ਦੁਨੀਆ ਸੇਰ ਘਮਈਏ ਤਾਂ ਦਰਗਾਹ ਦੇ ਸੇ ਕੁਚਿਆ ਜਨਾ ਗੁਰੂ ਨੇ ਕਿਹਾ ਇਹ ਸਰੀਰਾਂ ਮਿਲਿਆ ਇਸ ਜੱਗ ਮਾਇਆ ਵਿੱਚ ਕਿਆ ਤੋ ਕਰੇ ਮਾਇਆ ਜਿੰਨੀ ਦੇ ਸਰੀਰ ਤੰਦਰੁਸਤ ਹੈ ਪਕੜੇ ਹੋਵੇ ਪੰਜੇ ਸਰੋ ਪੰਜੇ ਸਰੋ ਕੀ ਪਤਾ ਨਹੀਂ ਐ ਸਰੀਰਾਂ ਦਾ ਅੱਜ ਤੁਸੀਂ ਤੰਦਰੁਸਤ ਹੋ ਕਿੰਨਾ ਤੁਰ ਕੇ ਆਇ ਤੇ ਕਿਨੀ ਸਿਲਸਾ ਇਹ ਪਤਾ ਨਹੀਂ ਹੈ ਵਾਕ ਸਰੀਰਾਂ ਦਾ ਭਾਈ ਜਿੰਨੀ ਦੇ ਸਰੀਰ ਚੰਦੇ ਨੂੰ ਸੇਵਾ ਚ ਲਾਓ ਚੰਦੇ ਪਾਸੇ ਲਾਓ ਔਰ ਜਦੋਂ ਸੇਵਾ ਕਰਕੇ ਹਟੋ ਬਦਲੇ ਚ ਮੰਗਣਾ ਮਹਾਰਾਜ ਇਹਦੇ ਬਦਲੇ ਚ ਹੋਰ ਸੇਵਾ ਇਦੇ ਬਦਲੇ ਚ ਹੋਰ ਸੇਵਾ ਦਿਓ। ਇਦੇ ਬਦਲੇ ਚ ਹੋਰ ਸੇਵਾ ਦਿਓ। ਸੇਵਾ ਮੰਗਦੇ ਰਵਾਂਗੇ। ਗੁਰੂ ਸੇਵਾ ਕਰਦਾ ਰਹਾਂਗਾ ਆਪਾਂ ਅਗਰਸ ਤਵਾਂਗੇ। ਆਤਸ਼ੀ ਦੀ ਨਜ਼ਰ ਤੇ ਜੀਵਨ ਦੇਨ ਮੁਹੋਂ ਦੇ ਕੇ ਲੋਕ ਸੁਖੀਏ। ਪਰ ਲੋਕ ਸਹੇਲੇ ਨਾਨਕ ਆਪਾਂ ਦੇ। ਇੰਨੀਆਂ ਵਿਅਕਤੀਆਂ ਪਰਮਾਨਤਰੀਓ। ਸਾਰੀਆਂ ਸੰਤਾਂ ਦਾ ਸਾਹ ਦੇ ਤੌਰ ਤੇ ਧੰਨਵਾਦ। ਭੁੱਲਾਂ ਚੁਕਾਂ ਦੀਖੋਂ ਬਖਸ਼ੀ। ਆਦੂ ਸੰਪਾਦ ਸੇ ਅਸੀਸ ਦਿਓ। ਕੋਟਾ ਨੂੰ ਕੋ ਸੁਖ ਸੁਮਿਤ।